ਲੱਗਦਾ ਤੁਸੀਂ ਗੱਲ ਕੀਤੀ ਸੀਗੀ ਪਿੱਛੇ, ਮੈਂ ਤੁਹਾਡੀ ਗੱਲ ਟੋਕ ਰਿਹਾ ਕਿ ਪੰਜਾਬ ਦੇ ਵਿੱਚ ਅੱਜਕੱਲ੍ਹ ਸਾਨੂੰ ਦੇਖਣ ਨੂੰ ਆਉਂਦਾ ਕਿ ਜਿਹੜੇ ਅਹ, ਹਿੰਦੂ ਕਮਿਊਨਿਟੀ ਦੇ ਲੋਕ ਆ ਜਾਂ ਸ- ਆਪਣੇ ਸਿੱਖ ਪੋਪੂਲੇਸ਼ਨ ਵੀ, ਉਹ ਅਹ, ਮਾਝੇ ਵਾਲੇ ਪਾਸੇ ਕਨਵਰਟ ਕੀਤੇ ਜਾ ਰਹੇ ਆ ਕ੍ਰਿਸਚੀਅਨ religion ਦੇ ਵਿੱਚ। ਸੋ ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ? ਘਾਟ ਸਾਡੇ ਪ੍ਰਚਾਰਕਾਂ ਦੀ ਰਹਿ ਗਈ, ਸਾਡੇ ਐਸਜੀਪੀਸੀ ਦੀ ਰਹਿ ਗਈ, ਕਿੱਥੇ?
ਹਾਂਜੀ,
ਪਿਛਲੇ ਸਾਲ ਦੀ ਗੱਲ ਹੈ, ਸਤੰਬਰ ਦੇ ਮਹੀਨੇ 'ਚ ਇੱਕ ਯੋਧਾ ਤੇ ਸੂਰਮਾ ਉੱਠਿਆ ਸੀਗਾ। ਮੈਂ ਗੱਲ ਕਰੂੰਗਾ ਭਾਈ ਅੰਮ੍ਰਿਤਪਾਲ ਸਿੰਘ ਸਿੰਘ ਸੁਣਨ 'ਚ ਇਹ ਆਉਂਦਾ ਜੀ, ਔਰ ਇਹ ਇਹ ਫੈਕਟ ਵੀ ਦੱਸਦੇ ਆ ਕਿ ਤਕਰੀਬਨ ਚਾਰ ਹਜ਼ਾਰ ਬਿਆਲੀ ਸੌ ਦੇ ਕਰੀਬ ਮੁੰਡੇ ਨੂੰ ਅੰਮ੍ਰਿਤ ਛਕਾਤਾ ਸੀਗਾ ਉਸ ਯੋਧੇ ਨੇ।
ਅੰਮ੍ਰਿਤਪਾਲ ਸਿੰਘ ਜੀ।
ਦਰਸ਼ਕਾਂ ਨੂੰ ਅਸੀਂ ਇਹ ਗੱਲ ਦੱਸਣੀ ਚਾਹਾਂਗੇ ਕਿ ਉਸ ਯੋਧੇ ਦਾ ਇੱਕ ਦਿਹਾੜੀ ਵਿੱਚ ਸਵਾ ਸੌ ਪਾਠ ਚੌਪਈ ਸਾਹਿਬ ਦਾ ਹੁੰਦਾ ਸੀਗਾ, ਤੇ ਇਸੀ ਕਰਕੇ ਜਿਹੜੇ ਉਹਨਾਂ ਦੇ ਬੋਲ ਸੀ ਉਹ ਲੋਕਾਂ ਦੀ ਛਾਤੀ ਤੇ ਤੀਰਾਂ ਵਾਂਗੂ ਵੱਜਦੇ ਹੁੰਦੇ ਸੀਗੇ, ਪ੍ਰਭਾਵ ਪੈਂਦਾ ਸੀਗਾ। ਕੀ ਕਹਿਣਾ ਚਾਹੋਗੇ ਉਸ ਭਾਈ ਸਾਹਿਬ ਦੀ ਜ਼ਿੰਦਗੀ ਬਾਰੇ?
ਕਮਾਈ ਹੋਵੇ ਤਾਂ। ਮੈਂ ਉਹਨਾਂ ਬਾਰੇ ਵੇਖਿਆ ਵੀ ਆ, ਸੁਣਿਆ ਵੀ ਆ, ਪਰ ਰੂਬਰੂ ਮਿਲਣ ਦਾ ਮੌਕਾ ਨਹੀਂ ਮਿਲਿਆ। ਇਸ ਕਰਕੇ ਮੈਂ ਜ਼ਿਆਦਾ ਕੁਝ ਤੇ ਨਹੀਂ ਕਹਿ ਸਕਦਾ, ਪਰ ਇੰਨਾ ਕੁ ਜ਼ਰੂਰ ਕਵਾਂਗਾ ਕਿ ਉਹ ਇਸੇ ਲਈ ਤੇ ਕਾਇਮ ਰਹਿੰਦੇ ਧਰਮ ਪ੍ਰਚਾਰ ਦੀ ਬਹੁਤ ਵਧੀਆ ਸੀ। ਕਿਉਂ ਸਾਡੇ ਸਾਨੂੰ ਹੁਣ ਪੰਜਾਬ ਦੇ ਵਿੱਚ ਧਰਮ ਪ੍ਰਚਾਰ ਦੀ ਸਭ ਤੋਂ ਵੱਡੀ ਲੋੜ ਆ। ਸਾਡੇ ਜਿਹੜੇ ਪ੍ਰਚਾਰਕ ਆ, ਉਹ ਪੈਸੇ ਖਾ ਕੇ ਤੇ ਉਹ ਬਾਬਿਆਂ ਦੀ ਉਸਤਤ ਕਰੀ ਜਾਂਦੇ ਆ, ਗੁਰੂ ਬਾਰੇ, ਗੁਰੂ ਦੇ ਮਾਰਗ ਬਾਰੇ ਦੱਸਦੇ ਹੀ ਨਹੀਂ। ਇੱਕ ਭਾਈ ਪਿੰਦਰਪਾਲ ਸਿੰਘ ਹੋ ਗਏ ਜਾਂ ਹੋਰ ਦੋ ਚਾਰ ਜਿਹੜੇ ਹੈਗੇ ਆ ਗਿਆਨੀ ਜਿਹੜੇ ਗੁਰੂ ਨਾਲ ਜੋੜਦੇ ਆ, ਬਾਕੀ ਤੇ ਜਿਹੜੇ ਬਾਬੇ ਦੇ ਡੇਰੇ ਗਏ ਉਹਦੀ ਉਸਤਤ ਕਰੀ ਜਾਣਗੇ। ਉਹਨੂੰ ਕਹਿੰਦੇ ਤੂੰ ਬਾਬੇ ਨਾਨਕ ਵਰਗਾ ਹੀ ਆਏ ਤੇ ਇਹ ਤੇ ਗੁਰੂ ਗੋਬਿੰਦ ਸਿੰਘ ਦਾ ਰੂਪ ਨਜ਼ਰ ਆਉਂਦਾ ਵਾ। ਬੰਦਾ ਪੁੱਛੇ, ਤੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਵੇਖਿਆ, ਤੂੰ ਦਰਸ਼ਨ ਕੀਤੇ ਉਹਨਾਂ ਦੇ, ਫਿਰ ਕਿਵੇਂ ਕਹਿ ਰਿਹਾ ਗੁਰੂ ਗੋਬਿੰਦ ਸਿੰਘ ਦਾ ਰੂਪ ਆ? ਪਰ ਉਹਨਾਂ ਤੋਂ ਮਾਇਆ ਕੱਢਣ ਲਈ ਇਹ ਕਹਿੰਦੇ ਕਿ ਇਹ ਫਲਾਣਾ ਹੈ, ਉਹ ਫਲਾਣੇ ਦਾ ਰੂਪ ਆ, ਫਲਾਣੇ ਦਾ ਰੂਪ ਆ। ਪਰ ਸਾਡੇ ਸਾਡੇ ਸਾਡਾ ਜਿਹੜਾ ਭਾਈ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਲੀਹ ਤੋਰੀ ਸੀ ਧਰਮ ਪ੍ਰਚਾਰ ਦੀ, ਸਭ ਤੋਂ ਵਧੀਆ ਲੀਹ, ਉਹਦੇ ਕਰਕੇ ਸਾਡੇ ਜਿਹੜੇ ਰਾਜਨੀਤਿਕ ਦਲ ਸੀ ਦੂਜੇ ਤੀਜੇ ਜਿਹੜੇ ਵੀ ਆ, ਅਕਾਲੀ ਉਕਾਲੀ ਹੋਰ ਨਾਲ ਕਾਂਗਰਸੀ ਕਾਂਗਰਸੀ ਆਮ ਊਮ ਜਿਹੜੇ ਵੀ ਆ, ਇਹ ਇਹਨਾਂ ਇਹਨਾਂ ਨੂੰ ਭਾਜਣਾ ਪੈ ਗਿਆ, ਇਹਨਾਂ ਨੂੰ ਟੱਟੀਆਂ ਲੱਗੀਆਂ ਇਹਨਾਂ ਨੂੰ ਕਿ ਜੇ ਬੰਦਾ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਅਸੀਂ ਤਾਂ ਖਤਮ ਆ।
ਹੱਥਾਂ ਪੈਰਾਂ 'ਚ ਪੈ ਹੂੰ ਹੂੰ
ਕਿਉਂਕਿ ਨੌਜਵਾਨ ਜਿਹੜੇ ਆ ਉਹਦੇ ਨਾਲ ਜੁੜੇ ਹੋਏ ਸੀ। ਅੱਜ ਬੜੀ ਖੁਸ਼ੀ ਹੁੰਦੀ ਆ, ਪੰਜਾਬ ਦੇ ਨੌਜਵਾਨ ਸ਼ਸਤਰ ਰੱਖਣਾ ਭੁੱਲ ਗਏ ਸੀ। ਅੱਜ ਕਈ ਪੰਜਾਬ ਦੇ ਨੌਜਵਾਨ ਸਾਬਤ ਸੂਰਤ ਆਉਂਦੇ ਆ, ਗਲ ਗਾਤਰੇ ਕਿਰਪਾਨਾਂ ਪਾਈਆਂ ਹੁੰਦੀਆਂ ਨਾ, ਬੜੀ ਖੁਸ਼ੀ ਹੁੰਦੀ ਆ ਕਿ ਵੇਖੋ ਅੰਮ੍ਰਿਤਪਾਲ ਨੇ ਕੁਛ ਤੇ ਕੀਤਾ, ਪਰ ਪਰ ਇਹਨਾਂ ਨੂੰ ਸ਼ਸਤਰ ਰੱਖਣਾ ਸਿਖਾ ਗਿਆ ਉਹ। ਮਹਾਰਾਜ ਕਿਰਪਾ ਕਰਨ, ਛੇਤੀ ਤੋਂ ਛੇਤੀ ਉਹ ਵੀਰ ਆਵੇ, ਫੇਰ ਆਪ ਦੀ ਜਿਹੜੀ ਲੀਹ ਉਹਨੇ ਤੋਰੀ ਸੀ ਉਸ ਲੀਹ ਤੇ ਜਿਹੜੇ ਧਰਮ ਪ੍ਰਚਾਰ ਦੀ, ਨਾ ਕਿ ਰਾਜਨੀਤਿਕ। ਜਦੋਂ ਖਾਲਸਾ ਬਣ ਜੂਗਾ, ਖਾਲਸਾ।
ਮੈਂ ਨਾ ਭਾਈ ਸਾਹਿਬ।